Canada ਦੇ ਵਿੱਚ ਜੀ ਆਈ ਸੀ ਬਹੁਤ ਜ਼ਿਆਦਾ ਵੱਧ ਗਿਆ, ਜਿੱਦਾਂ ਪਿਛਲੇ ਦਿਨੀ ਦੇ ਵਿੱਚ ਸਟੂਡੈਂਟ ਨੂੰ ਲੱਗਦਾ ਵੀ Canada 'ਚ ਕੰਮ ਹੈ ਨਹੀਂਗਾ, ਪੈਸੇ ਬਹੁਤ ਲੱਗਦੇ ਆ ਵੀਜ਼ਾ ਲੈਣ ਦੇ ਲਈ, ਤਾਂ ਤਕਰੀਬਨ ਵੀਹ ਪੱਚੀ ਲੱਖ ਰੁਪਇਆ ਲੱਗਦਾ।
ਬਿਲਕੁਲ ਬਿਲਕੁਲ। ਹੂੰ ਹੂੰ
ਤਾਂ ਕਿਸ ਤਰ੍ਹਾਂ ਦੇ ਨਾਲ ਐਜ਼ ਏ ਐਕਸਪਰਟ ਤੁਸੀਂ ਗਾਈਡ ਕਰੋਗੇ ਸਟੂਡੈਂਟ ਨੂੰ ਵੀ ਅੱਜ ਵੀ Canada ਪੰਜਾਬੀਆਂ ਦੀ ਡ੍ਰੀਮ ਡੈਸਟੀਨੇਸ਼ਨ ਹੈਗੀ ਹੈ, ਬਹੁਤ ਸਾਰੇ ਬੱਚੇ ਜਾ ਕੇ ਉੱਥੇ ਸਕਸੈਸ ਹੋ ਰਹੇ ਆ ਔਰ ਵਧੀਆ ਤਰੀਕੇ ਨਾਲ ਆਪਣੀ ਸਟੱਡੀ ਵੀ ਕਰ ਰਹੇ ਆ ਔਰ ਆਪਣੀਆਂ ਜ਼ਰੂਰਤਾਂ ਵੀ ਪੂਰੀਆਂ ਕਰ ਰਹੇ ਨੇ, ਤੇ ਕਿਸ ਤਰ੍ਹਾਂ ਨਾਲ ਤੁਸੀਂ ਦੇਖਦੇ ਹੋ Canada ਦੇ study visa ਵਾਲੇ ਸਟੂਡੈਂਟਸ?
ਬਿਲਕੁਲ। ਹੂੰ ਹੂੰ ਬਿਲਕੁਲ ਸਰ। ਸਰ, ਵੈਸੇ ਇੱਦਾਂ ਹੈ ਨਹੀਂ ਹੈਗਾ ਕਿ ਕੰਮ ਨਹੀਂ ਹੈਗਾ ਤੇ ਪੈਸੇ ਬਹੁਤ ਲੱਗਦੇ ਹੈ। ਕੰਮ ਹੈਗਾ, ਹਰ ਜਗ੍ਹਾ ਹੈਗਾ। ਤੁਸੀਂ ਛੋਟੀ ਕੰਟਰੀ ਚੱਲ ਜਾਓ, ਵੱਡੀ ਕੰਟਰੀ ਚੱਲ ਜਾਓ, ਬਿਲਕੁਲ ਕੰਮ ਹੈ। ਲੋਕ ਤਾਂ ਦੁਬਈ ਲਾ- ਜਾ ਕੇ ਵੀ ਬਹੁਤ ਖੁਸ਼ ਹੋ ਜਾਂਦੇ ਕਿ ਕੰਮ ਬਹੁਤ ਹੈਗਾ, ਇਹ ਤਾਂ ਫਿਰ Canada ਹੈਗਾ। ਸੋ ਡੈਫੀਨੇਟਲੀ ਹਮੇਸ਼ਾ ਹੀ ਮੈਂ ਕਹਿੰਦੀ ਹਾਂ, ਤੁਹਾਡੇ ਕੋਲ ਬੇਸਿਕ ਸਕਿੱਲਸ ਹੋਣ, ਤੁਸੀਂ ਕੰਮ ਕਰਨ ਵਾਲੇ ਬੰਦੇ ਹੋ, ਸੋ ਡੈਫੀਨੇਟਲੀ ਤੁਸੀਂ ਸਟੂਡੈਂਟ ਵੀਜ਼ਾ 'ਤੇ ਜਾ ਕੇ ਪਾਰਟ ਟਾਈਮ 'ਚ ਵੀ ਇੰਨਾ ਵਧੀਆ ਕਮਾ ਸਕਦੇ ਹੋ ਕਿ ਆਪਣੀ ਟਿਊਸ਼ਨ ਫੀਸ ਵੀ ਕੱਢ ਸਕਦੇ ਹੋ। ਅਤੇ ਜੇ ਆਪਾਂ ਖਰਚੇ ਦੀ ਗੱਲ ਕਰਦੇ ਹਾਂ, ਹਮੇਸ਼ਾ ਜਦੋਂ ਵੀ ਕੋਈ ਰੂਲ ਚੇਂਜ ਹੁੰਦਾ, ਕਿਸੇ ਨਾ ਕਿਸੇ ਚੀਜ਼ ਨੂੰ ਵੇਖ ਕੇ ਹੁੰਦਾ। ਬੇਸਿਕਲੀ ਹੁੰਦਾ ਕੀ ਸੀਗਾ, ਪਹਿਲਾਂ ਜਦੋਂ ਆਪਣੀ ਜੀ ਆਈ ਸੀ ਦਸ ਹਜ਼ਾਰ ਦੋ ਸੌ ਡਾਲਰ ਸੀਗੀ, ਸੋ ਬੇਸਿਕਲੀ ਸਟੂਡੈਂਟ ਇੱਥੋਂ ਜਾ ਕੇ ਬਹੁਤ ਲੋਕ ਹੈ, ਕਿਉਂਕਿ ਉਹਨਾਂ ਦਾ ਖਰਚਾ ਜਿਹੜਾ ਹੈ ਉਹ ਅੱਜ ਵੀ ਉਨਾ ਹੀ ਹੈ। ਜੇ ਆਪਾਂ ਦਸ ਹਜ਼ਾਰ ਦੋ ਸੌ ਡਾਲਰ ਆਪਣੀ ਸਾਲ ਦੇ ਲਿਵਿੰਗ ਐਕਸਪੈਂਸ ਲਾਉਂਦੇ ਸੀਗੇ, ਅੱਜ ਵੀ ਖਰਚਾ ਉਨਾ ਹੀ ਹੈ। ਇਹ ਡਬਲ ਸਿਰਫ ਇਸ ਲਈ ਕੀਤਾ ਕਿਉਂਕਿ ਬਹੁਤ ਸਾਰੀ ਸਾਡੀ ਜਨਰੇਸ਼ਨ ਇੱਥੋਂ ਜਾਂਦੀ ਹੈ, ਉੱਥੇ ਜਾ ਕੇ ਬਿਲਕੁਲ ਵੀ ਕੰਮ ਨਹੀਂ ਕਰਦੀ, ਸਕੂਲ ਆਪਣੇ ਕਾਲਜ ਸਕੂਲ ਵੀ ਨਹੀਂ ਲਾਉਂਦੀ ਹੈ ਅਤੇ ਬਰਡਨ ਬਣ ਜਾਂਦੀ ਹੈ ਕਿਤੇ ਨਾ ਕਿਤੇ ਗਵਰਨਮੈਂਟ 'ਤੇ। ਸੋ ਇਹਨਾਂ ਡਰੋਬੈਕਸ ਕਰਕੇ ਇਹਨਾਂ ਆਊਟ ਇਹਨਾਂ ਦੀ ਆਊਟਕਮ ਜਿਹੜੀ ਉਹ ਕੱਢੀ ਗਈ ਕਿ ਜੇ ਪਰਸਨ ਆਲਰੇਡੀ ਆਪਣਾ ਸਾਲ ਦੋ ਸਾਲ ਦਾ ਐਕਸਪੈਂਸ ਇੱਥੋਂ ਲੈ ਕੇ ਜਾਊਗਾ, ਉਹ ਉੱਥੇ ਕੰਮ ਨਹੀਂ ਕਰਦਾ ਆਪਣੀ ਮਰਜ਼ੀ ਤੇ, ਤੇ ਉਹ ਸਾਡੀ ਗਵਰਨਮੈਂਟ 'ਤੇ ਬਰਡਨ ਨਹੀਂ ਬਣੂਗਾ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਸਟੂਡੈਂਟ ਜਾਂਦਾ। ਇੱਕ ਉਹ ਵੀ ਹੈਗਾ ਜਿਹੜੀ ਆਪਣੀ ਮਿਹਨਤ ਤੋਂ ਟਿਊਸ਼ਨ ਫੀਸ ਵੀ ਭਰ ਰਿਹਾ ਅਤੇ ਆਪਣੇ ਖਰਚੇ ਵੀ ਕੱਢ ਰਿਹਾ। ਇੱਕ ਇੱਦਾਂ ਦਾ ਹੈਗਾ ਜਿਹੜਾ ਟਿਊਸ਼ਨ ਫੀਸ ਹੋ ਗਈ, ਖਰਚੇ ਹੋ ਗਏ, ਸਾਰਾ ਕੁਛ ਹੀ ਘਰ ਤੋਂ ਮੰਗਾ ਰਿਹਾ ਅਤੇ ਖੁਦ ਕੁਛ ਵੀ ਨਹੀਂ ਕਰ ਰਿਹਾ। ਸੋ ਹਰ ਚੀਜ਼ ਨੂੰ ਵੇਖ ਕੇ ਕੋਈ ਵੀ ਡਿਸੀਜਨ, ਕੋਈ ਵੀ ਰੂਲ ਜਿਹੜਾ ਇੰਪਲੀਮੈਂਟ ਹੁੰਦਾ। ਸੋ ਡੈਫੀਨੇਟਲੀ ਕੰਮ ਬਹੁਤ ਜ਼ਿਆਦਾ ਹੈਗਾ। ਅਤੇ ਇੱਕ ਚੀਜ਼ ਤੁਸੀਂ ਧਿਆਨ ਵਿੱਚ ਰੱਖੋ, ਜਿਹੜੀ ਜੀ ਆਈ ਸੀ ਹੈ ਉਹ ਸਿਰਫ ਇਸ ਰੂਲ ਵਿੱਚ ਇੰਪਲੀਮੈਂਟ ਨਹੀਂ ਹੋਈ ਹੈ ਕਿ ਤੁਸੀਂ ਦਸ ਹਜ਼ਾਰ ਦੋ ਸੌ ਡਾਲਰ ਦੀ ਜਗ੍ਹਾ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਪੇ ਕਰਨੀ ਹੈ। ਇਨਫੈਕਟ ਜੇ ਤੁਸੀਂ ਗੱਲ ਕਰਦੇ ਹੋ, ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਆਪਾਂ ਦਸ ਹਜ਼ਾਰ ਦੋ ਸੌ ਡਾਲਰ ਭਰਦੇ ਸੀਗੇ, ਅਸੀਂ ਜਾ ਕੇ ਦੋ ਹਜ਼ਾਰ ਡਾਲਰ ਯੂਜ਼ ਕਰ ਸਕਦੇ ਸੀਗੇ ਅਤੇ ਬਾਕੀ triple nine triple nine dollar ਜਿਹੜੇ ਆਪਾਂ ਨੂੰ ਹਰ ਮਹੀਨੇ ਮਿਲਦੇ ਸੀਗੇ, ਤੁਸੀਂ ਇੱਕ ਵਾਰ ਨਹੀਂ ਕਢਾ ਸਕਦੇ। ਬਟ ਨਿਊ ਰੂਲਸ ਦੇ ਅਕੋਰਡਿੰਗ ਜੇ ਤੁਸੀਂ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਪੇ ਕਰ ਵੀ ਰਹੇ ਹੋ ਤੇ ਫੋਰਟੀ ਪਰਸੈਂਟ ਆਫ ਜੀ ਆਈ ਸੀ ਤੁਸੀਂ ਜਾਂਦੇ ਹੀ ਕਢਾ ਸਕਦੇ ਹੋ। ਸੋ ਦੇਖਿਆ ਜਾਏ ਤੇ ਕੋਈ ਪ੍ਰੋਬਲਮ ਨਹੀਂ ਹੈਗੀ ਹੈ, ਸਿਰਫ ਅਸੀਂ ਇੱਕ ਹਊਆ ਕ੍ਰੀਏਟ ਕੀਤਾ ਅਤੇ ਜਿੱਥੇ ਤੁਸੀਂ ਇੱਕ ਵਾਰ 'ਚ ਭਰ ਵੀ ਰਹੇ ਹੋ ਅਤੇ ਉੱਥੇ ਜਾ ਕੇ ਫੋਰਟੀ ਪਰਸੈਂਟ ਕਢਾ ਵੀ ਸਕਦੇ ਹੋ। ਸੋ ਕੋਈ ਵੀ ਜੋ ਇੱਥੋਂ ਮੈਨੇਜ ਕਰਕੇ ਚੱਲ ਰਿਹਾ, ਕਿਸੇ ਤੋਂ ਲੈ ਕੇ ਜੀ ਆਈ ਸੀ ਜਾ ਰਿਹਾ, ਉੱਥੇ ਜਾ ਕੇ ਜਾਂਦੇ ਹੀ ਵਾਪਿਸ ਵੀ ਕਰ ਸਕਦਾ। ਇਸ ਪੁਆਇੰਟ ਨੂੰ ਜੇ ਤੁਸੀਂ ਸਮਝੋਗੇ ਤਾਂ ਕੋਈ ਜੀ ਆਈ ਸੀ ਨਹੀਂ ਵਧੀ ਹੈ। ਅਸੀਂ ਇੱਕ ਪਾਸਾ ਵੇਖਦੇ ਹਾਂ, ਦੂਜਾ ਪਾਸਾ ਨਹੀਂ ਵੇਖਦੇ। ਸੋ ਫਲੈਕਸੀਬਿਲਿਟੀ ਵੀ ਮਿਲੀ ਹੈ, ਬਟ ਤੁਹਾਨੂੰ ਉਹਨੂੰ ਇੰਪਲੀਮੈਂਟ ਕਰਨੀ ਆਉਣੀ ਚਾਹੀਦੀ ਕਿ ਕਿਵੇਂ ਆਪਾਂ ਆਪਣੇ ਖਰਚੇ ਨੂੰ ਮੈਨੇਜ ਕਰ ਸਕਦੇ ਹਾਂ। ਬਾਕੀ ਗੱਲ ਰਹੀ ਕੰਮ ਦੀ, ਕੰਮ ਹੈਗੀ ਹੈ ਤਾਂ ਹੀ ਲੋਕੀ ਉੱਥੇ ਜਾ ਰਹੇ ਹੈ। ਅੱਜ ਵੀ ਲੋਕੀ Canada ਦੀ ਗੱਲ ਕਰੀਏ, ਅਮਰੀਕਾ ਦੀ ਗੱਲ ਕਰੀਏ, ਵੀਹ ਵੀਹ ਪੱਚੀ ਪੱਚੀ ਲੱਖ ਰੁਪਏ, ਸ਼ਾਇਦ ਇਸ ਤੋਂ ਵੀ ਜ਼ਿਆਦਾ, ਮੈਂ ਘੱਟ ਕਿਹਾ, ਸਿਰਫ ਐਂਟਰੀ ਕਰਨ ਦਾ ਲੈ ਦਿੰਦੇ ਹੈ ਅਤੇ ਬਹੁਤ ਇਲੀਗਲ ਵੇਸ ਤੋਂ ਜਾਂਦੇ ਹੈ। ਅਤੇ ਜੇ ਤੁਹਾਨੂੰ ਡਾਇਰੈਕਟ ਵੇਸ ਤੋਂ ਆਪਣੀ ਐਲੀਜੀਬਿਲਟੀ ਬੇਸਿਸ 'ਤੇ ਤੁਸੀਂ ਜਾ ਸਕਦੇ ਹੋ, ਕੰਮ ਹੈਗਾ, ਕੰਮ ਕਰਨਾ ਵੀ ਪੈਣਾ। ਜਾ ਕੇ ਤੁਸੀਂ ਉਹਨਾਂ ਦੀ ਟਰਮ ਐਂਡ ਕੰਡੀਸ਼ਨ ਕੰਪਲੀਟ ਨਹੀਂ ਕਰ ਰਹੇ, ਤੁਸੀਂ ਕਾਲਜ ਨਹੀਂ ਲਾ ਰਹੇ, ਆਪਣਾ ਕਾਲਜ ਚੇਂਜ ਕਰ ਰਹੇ ਹੋ, ਕਿਸੇ ਨੂੰ ਐਮਬੈਸੀ ਨੂੰ ਕਨਫਰਮ ਨਹੀਂ ਕਰ ਰਹੇ, ਸੋ ਇਹ ਚੀਜ਼ਾਂ ਤੁਹਾਡੇ ਲਈ ਪ੍ਰੋਬਲਮ ਕ੍ਰੀਏਟ ਕਰਦੇ ਆ, ਜਿਹਦੇ ਕਰਕੇ ਐਮਬੈਸੀ ਕੱਲ੍ਹ ਤੁਹਾਡਾ ਵੀਜ਼ਾ ਜਿਹੜਾ ਹੈ ਉਹ ਡਿਨਾਈ ਵੀ ਕਰ ਸਕਦੀ ਹੈ। ਜੇ ਤੁਸੀਂ ਰੂਲਸ ਰੈਗੂਲੇਸ਼ਨ ਫੋਲੋ ਕਰ ਰਹੇ ਹੋ, ਕੰਮ ਲੱਭ ਰਹੇ ਹੋ, ਸੋ ਡੈਫੀਨੇਟਲੀ ਤੁਹਾਨੂੰ ਨਾ ਜੀ ਆਈ ਸੀ ਪੇ ਕਰਨ 'ਚ, ਬਜਟ ਵਧਣ 'ਚ ਜਾਂ ਕੰਮ ਕਰਨ 'ਚ ਕੋਈ ਦਿੱਕਤ ਆਣੀ।
ਸਹੀ ਗੱਲ ਹੈ, ਜੇਕਰ ਤੁਸੀਂ study visa ਤੇ ਵਿਦੇਸ਼ ਜਾਣਾ ਤਾਂ ਤੁਹਾਨੂੰ ਮਿਹਨਤ ਕਰਨੀ ਪਏਗੀ। ਇਸ ਲਈ ਆਪਣੇ ਆਪ ਨੂੰ ਪ੍ਰਿਪੇਅਰ ਕਰੋ ਕਿ ਉੱਥੇ ਜਾ ਕੇ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ। ਇਸ ਤਰ੍ਹਾਂ ਨਹੀਂ ਹੈ ਕਿ ਤੁਸੀਂ ਜਾਂਦੇ ਹੀ ਪੈਸੇ ਤੋੜ-ਤੋੜ ਕੇ ਘਰੇ ਭੇਜਣ ਲੱਗ ਜਾਓਗੇ। ਬਹੁਤ ਸਾਰੇ ਲੋਕ ਨੇ ਜਿਹੜੇ ਦੁਬਈ ਜਾ ਕੇ ਜਾਂ ਹੋਰ ਅਰਬ ਕੰਟਰੀਆਂ, ਛੋਟੀਆਂ-ਮੋਟੀਆਂ ਕੰਟਰੀਆਂ ਦੇ ਵਿੱਚ ਜਾ ਕੇ ਵੀ ਸਰਵਾਈਵ ਕਰ ਰਹੇ ਨੇ, ਪੈਸੇ ਕਮਾ ਰਹੇ ਨੇ ਔਰ ਆਪਣੇ ਜਿਹੜਾ ਸਟੱਡੀ ਲਈ ਜੇਕਰ ਕੋਈ ਗਿਆ ਤਾਂ ਸਟੱਡੀ ਵੀ ਕੰਪਲੀਟ ਕਰ ਰਹੇ ਨੇ। ਜੇਕਰ ਤੁਸੀਂ ਸਟੱਡੀ ਲਈ ਜਾ ਰਹੇ ਹੋ, ਚਾਹੇ ਤੁਸੀਂ ਯੂ ਐਸ ਏ ਜਾਣਾ ਹੈ, canada ਜਾਣਾ ਹੈ, ਤਾਂ ਆਪਣਾ ਸਹੀ ਤਰੀਕੇ ਦੇ ਨਾਲ ਫਸਟ ਪ੍ਰੈਫਰੈਂਸ ਹੈ ਜਿਹੜੀ ਜੇਕਰ ਤੁਸੀਂ ਸਟੱਡੀ ਨੂੰ ਦਿੰਦੇ ਹੋ, ਆਪਣਾ ਡਿਪਲੋਮਾ, ਡਿਗਰੀ, ਜਿਸ ਲਈ ਵੀ ਤੁਸੀਂ ਜਾ ਰਹੇ ਹੋ, ਜਿਹੜੇ ਕਾਲਜ ਯੂਨੀਵਰਸਿਟੀ ਦੇ ਵਿੱਚ ਜਾ ਰਹੇ ਹੋ, ਉੱਥੇ ਆਪਣੀ ਸਟੱਡੀ ਕੰਪਲੀਟ ਕਰਦੇ ਹੋ ਤਾਂ ਡੈਫੀਨੇਟਲੀ ਤੁਹਾਨੂੰ ਵਰਕ ਵੀਜ਼ਾ ਵੀ ਮਿਲੂਗਾ ਔਰ ਤੁਸੀਂ ਪੀ ਆਰ ਦੇ ਮੁਕਾਮ ਤੱਕ ਵੀ ਪਹੁੰਚੋਗੇ। ਸਾਡਾ ਸ਼ੋਅ ਲੈ ਕੇ ਆਉਣ ਦਾ ਮਕਸਦ ਹੁੰਦਾ ਸਟੂਡੈਂਟ ਨੂੰ ਅਵੇਅਰ ਕਰਨਾ ਔਰ ਤੁਸੀਂ ਅਵੇਅਰ ਹੋ ਕੇ ਆਪਣਾ study visa apply ਕਰੋ। ਕਿਤੋਂ ਵੀ ਤੁਸੀਂ ਅਪਲਾਈ ਕਰਦੇ ਹੋ, ਚੰਗੀ ਤਰ੍ਹਾਂ ਜਾਂਚ ਪਰਖ ਕਰਕੇ ਆਪਣਾ study visa apply ਕਰੋ। ਸਾਡੇ ਨਾਲ ਕੀਰਤੀ ਜੈਨ ਜੀ ਸੀਗੇ, ਇਹਨਾਂ ਨੂੰ ਮਿਲਣਾ ਚਾਹੁੰਦੇ ਹੋ ਨੌ ਡੀ ਚੰਡੀਗੜ੍ਹ ਦੇ ਵਿੱਚ ਪਹੁੰਚ ਕੇ ਮਿਲ ਸਕਦੇ ਹੋ। ਸਨ ਇਮੀਗ੍ਰੇਸ਼ਨ ਦਾ ਉੱਥੇ ਆਫਿਸ ਹੈ। ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you.
ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।